ਪਿੰਡ ਤੱਲੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜੋ ਕਿ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦੇ ਲੰਗਰ ਹਾਲ ਦੀ ਸਾਂਝੇ ਪਿੰਡ ਸਾਂਝੇ ਪਿੰਡ ਦੀ ਸਾਂਝੀ ਜਿਹੜੀ ਉਹ ਲੰਗਰ ਹਾਲ ਦੀ ਸੇਵਾ ਇਮਾਰਤ ਦੀ ਜਿਹੜੀ ਚੱਲ ਰਹੀ ਆ ਤੇ ਕੰਪਲੀਟ ਹੋ ਗਈ ਹੈ, ਜਿਹੜਾ ਵੀ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ। ਤੇ ਲੰਗਰ ਹਾਲ ਜਿਹੜਾ ਪਾ ਕੇ ਟਾਇਲ ਲੱਗਣ ਵਾਲੀ ਹੋ ਗਈ ਹੈ, ਪਲਸਤਰ ਹੋ ਚੁੱਕਾ ਵਾ, ਪਿੰਡ ਤੱਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਰਿਸ਼ ਕਾਰਨ ਅੱਜ ਕੰਮ ਥੋੜ੍ਹਾ ਜਿਹਾ ਰੁਕ ਗਿਆ ਵਾ ਤੇ ਸੰਗਤ ਇੱਥੇ ਜਿਹੜੀ ਰਾਤ ਨੂੰ ਸਮਾਨ ਦੇ ਪਹਿਰੇ ਵਾਸਤੇ ਸੌਂਦੀ ਆ। ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਪਿੰਡ ਤੱਲਾ, ਜੋ ਕਿ ਪਿੰਡ ਦਾ ਸਾਂਝਾ ਲੰਗਰ ਹਾਲ ਤਿਆਰ ਹੋ ਗਿਆ ਵਾ, ਜਿਹੜਾ ਵੀ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏਗਾ, ਛੇ ਨੂੰ ਭੋਗ ਪੈਣਗੇ ਤੇ ਇੱਥੇ ਲੰਗਰ ਦਾ ਜਿਹੜਾ ਪ੍ਰਬੰਧ, ਜਿਹੜਾ ਪਹਿਲਾ ਲੰਗਰ ਲੱਗੇਗਾ ਤੇ ਪਲੱਸ ਤਕਰੀਬਨ ਹੋ ਹੀ ਗਿਆ ਵਾ। ਤੇ ਬਹੁਤ ਸੋਹਣਾ ਲੰਗਰ ਹਾਲ ਤਿਆਰ ਹੋਇਆ ਵਾ ਪਿੰਡ ਦੇ ਵਿੱਚ। ਲੰਗਰ ਹਾਲ ਜੋ ਕਿ ਪਿੰਡ ਤੱਲੇ ਦੇ ਵਿੱਚ ਤਿਆਰ ਆ, ਬਹੁਤ ਸੋਹਣਾ ਲੰਗਰ ਹਾਲ ਤਿਆਰ ਹੋ ਚੁੱਕਾ ਵਾ ਤੇ ਸੰਗਤ ਰਾਤ ਨੂੰ ਇੱਥੇ ਸੌਂਦੀ ਆ ਤੇ ਸਮਾਨ ਦੀ ਪਹਿਰੇਦਾਰੀ ਤੇ ਕਰਦੀ। ਤੇ ਚਾਰ ਤਰੀਕ ਨੂੰ ਇੱਥੇ ਜਿਹੜਾ ਵਾ ਅਖੰਡ ਪਾਠ ਸਾਹਿਬ ਆਰੰਭ ਹੋਏਗਾ ਤੇ ਚਾਰ, ਪੰਜ, ਛੇ ਨੂੰ ਇੱਥੇ ਭੋਗ ਪੈਣਗੇ, ਜੋ ਕਿ ਪਾਲਕੀ ਅਜਨਾਲਾ, ਦਮਦਮਾ ਟਕਸਾਲ ਤੋਂ ਵੱਖ ਵੱਖ ਪਿੰਡਾਂ 'ਚ ਨਗਰਾਂ 'ਚ ਹੁੰਦੇ ਪਿੰਡ ਤੱਲੇ ਪਹੁੰਚੂਗੀ। ਇੱਥੇ ਸਾਬਤ ਸੂਰਤ ਸਿੱਖ ਜਿਹੜੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਗੇ। ਸਾਰੀ ਜਿਹੜੀ ਸੰਗਤ ਆਏਗੀ ਪਾਲਕੀ ਨਾਲ, ਜੋ ਪੰਜ ਪਿਆਰੇ ਸਾਹਿਬਾਨ ਹੋਣਗੇ, ਜੋ ਟਕਸਾਲ ਦੇ ਦਮਦਮਾ ਟਕਸਾਲ ਅਜਨਾਲਾ ਵਿਦਿਆਰਥੀ ਹੋਣਗੇ। ਤੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਤੱਲਾ। ਸੋ ਬਹੁਤ ਹੀ ਵਧੀਆ ਲੰਗਰ ਜਿਹੜਾ ਤਿਆਰ ਹੋ ਚੁੱਕਾ ਵਾ, ਜੋ ਕਿ ਗੁਰਦੁਆਰਾ ਬੰਦਾ ਸਿੰਘ ਬਹਾਦਰ। ਆਹ ਰੋਡ ਜਿਹੜਾ ਕੰਡਿਆਲ ਨੂੰ ਤੇ ਇੱਧਰ ਭਿੰਡੀਆਂ ਨੂੰ ਜਾਂਦਾ ਆ। ਸਾਹਮਣੇ ਲੰਗਰ ਹਾਲ ਤਿਆਰ ਜਿਹੜਾ ਇੱਧਰ ਹੋ ਗਿਆ। ਬਾਰਿਸ਼ ਦੇ ਕਾਰਨ ਅੱਜ ਜਿਹੜਾ ਬਹੁਤ ਜ਼ਿਆਦਾ ਮੰਦਾ ਹਾਲ ਹੈ ਥੋੜ੍ਹਾ, ਬਾਰਿਸ਼ ਕਾਰਨ ਅੱਜ ਥੋੜ੍ਹਾ ਕੰਮ ਅੱਜ ਰੁਕ ਗਿਆ ਵਾ। ਸੋ ਬਾਰਿਸ਼ ਦੇ ਵਿੱਚ ਫੇਰ ਵੀ ਸੰਗਤਾਂ ਸੇਵਾ ਕਰਦੀਆਂ ਰਹੀਆਂ ਨੇ ਅੱਜ ਲੰਗਰ ਹਾਲ ਦੀ। ਤੇ ਜਿਹੜਾ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਬਾਬਾ ਬੰਦਾ ਸਿੰਘ ਬਹਾਦਰ ਦੇ, ਜੋ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਤਿਆਰ ਕੀਤਾ ਆ। ਸੱਚਖੰਡ ਦੇ ਵੀ ਅੰਦਰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਮੇਨ ਗੁਰਦੁਆਰਾ ਸਾਹਿਬ ਪਿੰਡ ਦਾ ਜੀ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ। ਤੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਇੱਧਰ ਪੁਰਾਣਾ, ਉਹ ਨਵਾਂ ਤਿਆਰ ਹੋ ਰਿਹਾ। ਤੇ ਇੱਧਰ ਚੱਕੀ ਹੈ ਲਾਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਬੰਦਾ ਸਿੰਘ ਬਹਾਦਰ ਬਾਹਰ। ਹਾਂ, ਨਹੀਂ ਨਹੀਂ, ਗੁਰਦੁਆਰਾ ਸਾਹਿਬ ਦਿਖਾ ਰਹੇ ਜੀ ਸੰਗਤ ਨੂੰ, ਜੋ ਲੰਗਰ ਹਾਲ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਾ। ਬਹੁਤ ਜੀ ਦੀਵਾਨ ਹਾਲ ਗੁਰਦੁਆਰਾ ਸਾਹਿਬ ਦਾ। ਹਾਂਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬੰਦਾ ਸਿੰਘ ਬਹਾਦਰ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ। ਵਾਹਿਗੁਰੂ। ਬੱਦਲ ਵਾਲੇ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਆ। ਤੇ ਵਾਹਿਗੁਰੂ। ਮੇਨ ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਬਹੁਤ ਸੋਹਣੀ ਲੱਗੀ। ਇੱਧਰ ਸਾਹਮਣੇ ਉਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਤਿਆਰ ਹੋ ਚੁੱਕਾ ਵਾ। ਤੇ ਇੱਧਰ ਪਿੰਡ ਦਾ ਗੁਰ ਪਿੰਡ ਨਗਰ ਤੱਲਾ।
ਇੱਧਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜੀ, ਇੱਧਰ ਪੌੜੀਆਂ ਚੜ੍ਹ ਕੇ ਉੱਪਰ ਗੁਰਦੁਆਰਾ ਸਾਹਿਬ ਦਾ ਸਾਹਮਣੇ ਲੰਗਰ ਹਾਲ। ਹੁਣ ਇੱਧਰ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਦ੍ਰਿਸ਼।
ਜੋ ਪਾਈ ਰਹਾਉ।
ਵਾਹਿਗੁਰੂ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਸੱਚਖੰਡ।
ਸਭ ਕਿਛ ਕਿਰਪਾ ਕਰੈ ਤਨਿ ਪਾਇਆ ਗੁਰਮੁਖ ਲਾਗਾ ਮਨ ਦੁਖ ਗਵਾਇਆ ਸਦਾ ਵਿਛੋੜ ਮਿਲਾਇਆ ਕੁੰਭ ਜਾਉ।
ਵਾਹਿਗੁਰੂ ਜੀ।
ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੀ।
ਵਾਹਿਗੁਰੂ। ਗੁਰਦੁਆਰਾ ਸਾਹਿਬ ਦਾ ਬਹੁਤ ਸੋਹਣਾ ਅੰਦਰ ਇੱਧਰ। ਵਾਹਿਗੁਰੂ।
ਜੀ ਜੰਤ ਸਭ ਤੇਰਾ ਖੇਲ ਜੋ ਤੂੰ ਵਿਛੜੈ ਸਭ ਮੇਲ।
ਬਹੁਤ ਸੋਹਣੀ ਇਮਾਰਤ ਤਿਆਰ ਹੋਈ ਹੈ ਗੁਰਦੁਆਰਾ ਸਾਹਿਬ ਦੀ।
ਤਿਸਨੂੰ ਤੂੰ ਜਾਣਾਏ ਸੋਈ ਜਨ ਜਾਣੈ।
ਇੱਧਰ ਗੁਰਦੁਆਰਾ ਸਾਹਿਬ ਦੇ ਨਿਤਨੇਮ ਵਾਸਤੇ ਗੁਟਕਾ ਸਾਹਿਬ।
ਹਰ ਗੁਣ ਸਦੀ ਆਖੋ ਖਾਣੇ। ਜਹਾਂ ਸੇਵਿਆ ਤਿਨ ਸੁਖ ਪਾਇਆ, ਸੱਚ ਨਾਮ ਸਮਾਇਆ। ਤੂੰ ਤੇ ਕਰਤਾ ਤੇਰਾ ਕੀਆ ਸਭ ਹੋਈ।
ਸੱਚਖੰਡ ਰਹਿਰਾਸ ਦਾ ਟਾਈਮ, ਰਹਿਰਾਸ ਹੋ ਰਹੀ ਹੈ ਜੀ।
ਤੁਧ ਬਿਨ ਦੂਜਾ ਨਾ ਕੋਈ, ਤੁਧ ਦਰਵੇਸ਼ੀ ਜਾਣੈ ਸੋ।
ਵਾਹਿਗੁਰੂ। ਦਾ ਵਲੋਗ ਆਪਣਾ ਇਹੀ ਆ, ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਲੰਗਰ ਹਾਲ ਦੇ ਲੱਗਾ ਇਸ ਸੰਬੰਧ ਵਿੱਚ। ਸੋ ਇੰਨਾ ਕੁ ਵਲੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਮਾਪਤੀ ਕਰਦੇ ਹਾਂ ਜੀ।